ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਪ ਜੀ ਲਈ ਲੈ ਕੇ ਆਏ ਹਾਂ ਕਛਹਰਾ ਕਟਿੰਗ ਕਿਵੇਂ ਕਰਨਾ ਹੈ। ਠੀਕ ਹੈ ਜੀ, ਆਪਾਂ ਪੰਜਾਬੀ ਲੋਕ ਵੇਅਰ ਕਰਦੇ ਹਾਂ ਖਾਸ ਕਰਕੇ ਤੇ ਔਰ ਆਪਾਂ ਹਮੇਸ਼ਾ ਗੁੱਥਲਾ ਕਰਕੇ ਹੀ ਬਣਾਉਂਦੇ ਹਾਂ, ਤੇ ਅੱਜ ਅਸੀਂ ਲੈ ਕੇ ਆਏ ਹਾਂ ਬਿਨਾਂ ਗੁੱਥਲਾ ਤੋਂ ਕਛਹਰਾ ਕਿਵੇਂ ਕਟਿੰਗ ਕਰਨਾ। ਠੀਕ ਹੈ ਜੀ, ਆ ਸਾਡਾ ਇਹਦੀ ਹੋ ਗਈ ਹੈ ਸਾਡੀ ਇਹਦੀ ਘੇਰ ਹੋ ਗਿਆ ਕਛਹਿਰੇ ਦਾ ਔਰ ਆ ਹੋ ਗਈ ਹੈ ਸਾਡੀ ਲੰਬਾਈ। ਠੀਕ ਹੈ ਜੀ, ਆਪਾਂ ਜਿੰਨਾ ਲੰਬਾ ਰੱਖਣਾ ਨੀਚੇ ਨੂੰ ਔਰ ਵਿੱਚ ਫੋਲਡਿੰਗ, ਉੱਪਰ ਦੀ ਇਲਾਸਟਿਕ ਵਾਸਤੇ ਔਰ ਨੀਚੇ ਫੋਲਡਿੰਗ ਵਾਸਤੇ। ਇਸ ਤਰੀਕੇ ਦੇ ਨਾਲ ਅਸੀਂ ਦੋ ਕਛਹਿਰੇ ਕੱਟਣੇ ਸਨ, ਇਸ ਲਈ ਅਸੀਂ ਕੱਪੜਾ ਡਬਲ ਫੋਲਡ ਦੇ ਵਿੱਚ ਲਿਆ। ਇਸ ਤਰੀਕੇ ਦੇ ਨਾਲ ਆਪਾਂ ਸਾਈਡ ਤੋਂ, ਜਿਵੇਂ ਤੁਸੀਂ ਵੀਡੀਓ 'ਚ ਵੇਖ ਰਹੇ ਹੋ, ਬਿਲਕੁਲ ਥੱਲਿਓਂ ਰੇਬ ਹੋਣਾ ਚਾਹੀਦਾ ਹੈ ਕੱਪੜਾ। ਔਰ ਇਸ ਤਰੀਕੇ ਦੇ ਨਾਲ ਜਿੰਨਾ ਤੁਹਾਡਾ ਘੇਰ ਹੈ, ਓਨਾ ਇਸ ਤਰੀਕੇ ਦੇ ਨਾਲ ਆਪਾਂ ਥੱਲਿਓਂ ਘੇਰ ਲੈਣਾ, ਠੀਕ ਹੈ ਜੀ। ਔਰ ਬਿਲਕੁਲ ਰੇਬ ਹੋਣਾ ਚਾਹੀਦਾ ਹੈ, ਰੇਬ ਤੁਸੀਂ ਜਾਣਦੇ ਹੋ। ਤੇ ਇਸ ਤਰੀਕੇ ਦੇ ਨਾਲ ਆਪਾਂ ਜਿੰਨਾ ਅਗਰ ਘੱਟ ਰਿਹਾ ਹੈ ਤੇ ਪਿੱਛੇ ਨੂੰ ਖਿੱਚ ਲੈਣਾ ਹੈ। ਅਗਰ ਸਾਨੂੰ ਜ਼ਿਆਦਾ ਘੇਰ ਚਾਹੀਦਾ ਤੇ ਆਪਾਂ ਆਹ ਜਿਹੜਾ ਕੋਰਨਰ ਸਾਈਡ ਹੈ, ਆਪਾਂ ਉੱਪਰ ਨੂੰ ਖਿੱਚ ਲੈਣੀ ਹੈ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਮੀਜ਼ਰ ਕਰ ਲੈਣਾ ਹੈ, ਠੀਕ ਹੈ। ਔਰ ਵਿੱਚ ਸਿਲਾਈ ਦਾ ਮਾਰਜਨ ਛੱਡ ਲੈਣਾ ਹੈ ਔਰ ਛੋਟੇ ਛੋਟੇ ਕੱਟਸ ਲਗਾ ਲੈਣੇ ਨੇ, ਠੀਕ ਹੈ ਜੀ। ਅਸੀਂ ਡਬਲ ਕਛਹਿਰਾ ਕੱਟ ਰਹੇ ਹਾਂ, ਦੋ ਕਛਹਿਰੇ ਇੱਕੋ ਜਿੱਡੇ, ਇਸ ਲਈ ਅਸੀਂ ਕੱਪੜਾ ਡਬਲ ਫੋਲਡ 'ਚ ਲਿਆ ਹੈ। ਤੁਸੀਂ ਇੱਕ ਸਿਰੇ ਤੋਂ ਲੈ ਕੇ ਇਸ ਤਰੀਕੇ ਦਾ ਨੁੱਕਰ ਪਰਨੇ ਲੈ ਕੇ ਕੋਰਨਰ ਨੂੰ ਇਸ ਤਰ੍ਹਾਂ ਵਿੱਚ ਨੂੰ ਫੋਲਡ ਕਰਕੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਦੀ ਉੱਪਰੋਂ ਲੈਂਥ ਲਾਉਣੀ ਹੈ, ਠੀਕ ਹੈ ਜੀ। ਔਰ ਕਿੰਨਾ ਲੰਬਾ ਰੱਖਣਾ ਹੈ, ਇਹ ਵੀ ਵੇਖ ਲੈਣਾ ਹੈ। ਇਸ ਤਰੀਕੇ ਦੇ ਨਾਲ ਆਪਾਂ ਬਿਲਕੁਲ ਸਿਲਾਈ ਵਾਲਾ ਆਪਣਾ ਮਾਰਜਨ ਜਿਹੜਾ ਹੈ ਉੱਪਰ ਇਸ ਤਰੀਕੇ ਨਾਲ ਚੜ੍ਹਾ ਕੇ ਫਿਰ ਆਪਾਂ ਇਹਨੂੰ ਮੀਜ਼ਰ ਕਰਨਾ ਹੈ, ਠੀਕ ਹੈ। ਕਿਉਂਕਿ ਆਪਾਂ ਜਦੋਂ ਲਾਸਟ ਵਿੱਚ ਸਿਲਾਈ ਲਾਵਾਂਗੇ, ਫਿਰ ਸਾਡਾ ਉਹ 1 ਇੰਚ ਕੱਪੜਾ ਘੱਟ ਜਾਏਗਾ ਨਹੀਂ ਤੇ, ਇਸ ਲਈ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਰਹੇ ਹਾਂ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਕਟਿੰਗ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਸਾਡਾ ਜਿਹੜਾ ਕਛਹਿਰਾ ਹੈ ਬਿਲਕੁਲ ਐਕੂਰੇਟ ਬਣਦਾ ਹੈ, ਕਿਉਂਕਿ ਵੈਸੇ ਆਪਾਂ ਗੁੱਥਲਾ ਕਰਦੇ ਹਾਂ ਜੋ ਬਾਕਸ ਵਾਂਗੂ ਬਣਾ ਕੇ ਰੱਖੀਦਾ ਹੈ ਔਰ ਫਿਰ ਵਿੱਚੋਂ ਸੈਂਟਰ 'ਚੋਂ ਕਟਿੰਗ ਕਰੀਦੀ ਹੈ। ਉਹਦੇ ਨਾਲ ਕੀ ਹੁੰਦਾ ਹੈ ਕਿ ਉਹਦੇ ਨਾਲ ਥੋੜ੍ਹਾ ਕਦੀ ਵੱਡਾ ਹੋ ਜਾਂਦਾ ਹੈ, ਕਦੀ ਛੋਟਾ। ਇਹਦੇ ਨਾਲ ਬਿਲਕੁਲ ਐਕੂਰੇਟ ਆਉਂਦਾ ਹੈ ਜਿੱਦਾਂ ਆਪਾਂ ਕਰਨਾ ਰੱਖਣਾ ਹੁੰਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਦੀ ਲੈਂਥ ਇਹਦੀ ਮੀਜ਼ਰ ਕਰ ਲਈ ਹੈ ਔਰ ਇਸ ਤਰੀਕੇ ਦੇ ਨਾਲ ਆਪਾਂ ਸਿੱਧੇ ਸਿੱਧੇ ਮਾਰਕ ਕਰਕੇ ਦੋਨੋਂ ਸਾਈਡ ਤੋਂ ਆਪਾਂ ਇਹਦੀ ਕਟਿੰਗ ਕਰ ਲਈ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਹਲਕਾ ਜਿਹਾ ਆਪਣਾ ਤੁਸੀਂ ਸਾਹਮਣੇ ਵੇਖ ਰਹੇ ਹੋ, ਇਸ ਤਰੀਕੇ ਦੇ ਨਾਲ ਇੱਥੇ ਆਪਾਂ ਨੂੰ ਇੱਥੇ ਇੱਕ ਜੁਆਇੰਟ ਲਾਉਣਾ ਪਏਗਾ। ਔਰ ਆਹ ਸਾਡਾ ਕੱਪੜਾ ਕੁਛ ਐਕਸਟਰਾ ਸੀ, ਵੈਸੇ ਨਾਰਮਲ ਆਉਂਦਾ ਤੇ ਨਹੀਂ ਹੈ, ਇਹਦੇ ਵਿੱਚ ਆ ਗਿਆ ਹੈ ਔਰ ਆਪਾਂ ਨੂੰ ਹਟਾ ਕੇ ਸਾਈਡ ਤੇ ਕਰਤਾ ਤਾਂ ਕਿ ਇਹ ਜੁਆਇੰਟ ਲਗਾਉਣਾ ਹੈ ਉਹ ਸਾਡਾ ਈਜ਼ੀ ਲੱਗ ਸਕੇ, ਠੀਕ ਹੈ। ਇਸ ਤਰੀਕੇ ਦੇ ਨਾਲ ਕੋਈ ਕੱਪੜਾ ਸਾਈਡ ਤੋਂ ਬਚਿਆ ਹੁੰਦਾ ਹੈ ਔਰ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਨੂੰ ਮੀਜ਼ਰ ਕਰਕੇ ਸਿਲਾਈਆਂ ਦਾ ਮਾਰਜਨ ਛੱਡ ਕੇ ਆਪਾਂ ਮਾਰਕ ਕਰਕੇ ਇਹਨੂੰ ਕਟਿੰਗ ਕਰ ਲੈਣੀ ਤਾਂ ਕਿ ਆਪਾਂ ਇਹਦੇ ਵਿੱਚ ਜੁਆਇੰਟ ਲਗਾ ਸਕੀਏ। ਔਰ ਤੁਹਾਨੂੰ ਉਹ ਅਗਲੀ ਵੀਡੀਓ 'ਚ ਵਿਖਾਵਾਂਗੇ।
ਇਸ ਲਈ ਇਸ ਟਾਈਮ ਅਸੀਂ ਸਿਰਫ ਕਟਿੰਗ ਦੀ ਵੀਡੀਓ ਹੀ ਪਾ ਰਹੇ ਹਾਂ ਇਸ ਤਰੀਕੇ ਦੇ ਨਾਲ, ਔਰ ਸਟਿਚਿੰਗ ਦੀ ਫਿਰ ਅਪਲੋਡ ਕਰਾਂਗੇ, ਨਹੀਂ ਤੇ ਸਾਡੀ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ। ਇਸ ਲਈ ਅਸੀਂ ਸਿਰਫ ਕਟਿੰਗ ਦੀ ਹੀ ਵੀਡੀਓ ਬਣਾ ਰਹੇ ਹਾਂ। ਔਰ ਇਸ ਤਰੀਕੇ ਸਾਡੇ ਜੁਆਇੰਟ ਕੰਪਲੀਟ ਹੋ ਜਾਣੇ ਨੇ। ਔਰ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਆਹ ਵੇਖੋ ਜੀ, ਜਿੱਥੇ ਕੱਟ ਲਗਾ ਲਏ ਨੇ, ਆਪਾਂ ਦੋਨਾਂ ਕੱਟਸ ਨੂੰ ਫੜ ਕੇ ਔਰ ਇਹਨਾਂ ਨੂੰ ਸਟਿਚਿੰਗ ਇਹਦੀ ਕਰਨੀ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਆਹ ਸਾਈਡ ਹੈ ਸਾਡਾ, ਇੱਕ ਸਾਈਡ, ਇੱਕ ਸਾਈਡ ਆ ਹੈ ਸਾਡਾ। ਇਹ ਹੈਗੀ ਸਾਡੀ ਕੱਪੜੇ ਦੀ ਕਛਹਿਰੇ ਦੀ ਚੌੜਾਈ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਫੜ ਕੇ ਇਹਨੂੰ ਔਰ ਆਪਾਂ ਇਸ ਤੋੜ ਤੱਕ ਇਹਦੀ ਸਟਿਚਿੰਗ ਕੰਪਲੀਟ ਕਰ ਲੈਣੀ ਹੈ ਔਰ ਆਪਾਂ ਸਟਾਰਟਿੰਗ ਦੇ ਵਿੱਚ ਇਹਦੀ ਜਿਹੜੀ ਸਿਲਾਈ ਹੈ ਉਹ ਪੱਕੀ ਕਰ ਲੈਣੀ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਬਿਲਕੁਲ ਐਂਡ ਤੱਕ ਇਹਦੀ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਔਰ ਧੰਨਵਾਦ ਤੁਹਾਡਾ ਸਾਰਿਆਂ ਦਾ ਮੈਨੂੰ ਇੰਨਾ ਸਪੋਰਟ ਕਰਨ ਲਈ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਤੁਸੀਂ ਇਸੇ ਤਰੀਕੇ ਦੇ ਨਾਲ ਮੈਨੂੰ ਸਪੋਰਟ ਕਰਦੇ ਰਹਿਣਾ। ਬਹੁਤ ਬਹੁਤ ਧੰਨਵਾਦ ਹੈ ਔਰ ਮੇਰੀ ਵੀਡੀਓ ਵੇਖਣ ਲਈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਦੋਨੋਂ ਸਾਈਡ ਤੋਂ ਸਟਿਚ ਕਰਕੇ ਆਪਾਂ ਇਹਦਾ ਗੁਥਲਾ ਟਾਈਪ ਹੀ ਬਣ ਜਾਏਗਾ, ਬਟ ਉਹ ਆਪਾਂ ਨੂੰ ਅਲੱਗ ਤੋਂ ਕਰਨਾ ਪੈਂਦਾ ਹੈ। ਇਹ ਸਾਨੂੰ ਬਿਲਕੁਲ ਦੋ ਸਿਲਾਈਆਂ ਲਗਾਉਣ ਦੀ ਲੋੜ ਹੈ। ਔਰ ਜਿਹੜੇ ਕੱਪੜੇ ਦੇ ਵਿੱਚ ਬਰ ਜ਼ਿਆਦਾ ਹੁੰਦਾ ਹੈ, ਜਿਹਨੂੰ ਅਰਜ਼ ਕਹਿੰਦੇ ਆਪਾਂ, ਉਹ ਬਹੁਤ ਵਧੀਆ ਬਣ ਜਾਂਦਾ ਹੈ। ਇਹ ਸਾਡੇ ਕੋਲ ਥੋੜ੍ਹਾ ਕੱਪੜਾ ਦੂਸਰੇ ਤਰੀਕੇ ਦਾ ਹੈ, ਇਹਦੇ ਵਿੱਚ ਥੋੜ੍ਹਾ ਉਹ ਹੈ ਨੀਗਾ, ਇਹਦਾ ਬਰ ਹਿਸਾਬ ਦੇ ਦਾ ਸੀ। ਇਸ ਤਰੀਕੇ ਦੇ ਨਾਲ ਆਪਾਂ ਆਹ ਵੇਖੋ ਜੀ, ਦੋਨੋਂ ਸਿਲਾਈਆਂ ਸਾਡੀਆਂ ਕੰਪਲੀਟ ਹੋ ਗਈਆਂ ਨੇ। ਔਰ ਆਹ ਵੇਖੋ, ਇਸ ਤਰੀਕੇ ਦੇ ਨਾਲ ਆਹ ਸਾਡਾ ਸਿਰਫ ਇੱਕ ਇੰਨਾ ਕੁ ਕੋਰਨਰ ਬਚਿਆ ਹੈ। ਆਪਾਂ ਜਿਹੜਾ ਉੱਪਰੋਂ ਲਗਾਇਆ ਸੀ, ਆਪਕੋ ਕੱਪੜਾ ਕੱਟਿਆ ਸੀ ਇਹਦਾ ਜੁਆਇੰਟ ਲਗਾਉਣ ਲਈ, ਇਸ ਤਰੀਕੇ ਦੇ ਨਾਲ ਪਹਿਲਾਂ ਆਪਾਂ ਛੋਟੇ ਸਾਈਡ ਵਾਲੀ ਸਿਲਾਈ ਲਗਾਉਣੀ ਤਾਂ ਕਿ ਜਦੋਂ ਸਾਡੀ ਉੱਪਰਲੀ ਸਿਲਾਈ ਉੱਪਰ ਨੂੰ ਪਰਾਂ ਨੂੰ ਜਾ ਸਕੇ ਔਰ ਸਾਡੀ ਸਿਲਾਈ ਫਿਨਿਸ਼ ਹੋ ਸਕੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਵੀ ਸਟਿਚ ਕਰਕੇ ਔਰ ਸਾਈਡ ਵਾਲੇ ਨੂੰ ਵੀ ਆਪਾਂ ਇਸ ਤਰੀਕੇ ਨਾਲ ਸਟਿਚ ਕਰ ਲੈਣਾ, ਠੀਕ ਹੈ ਜੀ। ਔਰ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਜ਼ਰੂਰ ਦੱਸਿਆ ਕਰੋ। ਔਰ ਸਾਨੂੰ ਵੀ ਪਤਾ ਲੱਗਦਾ ਰਹਿੰਦਾ ਹੈ ਤੁਸੀਂ ਵੀਡੀਓ ਵੇਖ ਰਹੇ ਹੋ ਔਰ ਤੁਹਾਨੂੰ ਚੰਗੀ ਲੱਗ ਰਹੀ ਹੈ ਜਾਂ ਨਹੀਂ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਆਪਾਂ ਇਹ ਕਛਹਿਰਾ ਸਾਡਾ ਬਿਲਕੁਲ ਐਕਿਊਰੇਟ ਬਣਦਾ ਹੈ ਔਰ ਇਹਦੇ ਨਾਲ ਵੀ ਕਦੀ ਵੀ ਘਾਟਾ ਵਾਧਾ ਨਹੀਂ ਆਉਂਦਾ। ਅਤੇ ਵੈਸੇ ਜੇ ਆਪਾਂ ਗੁਥਲਾ ਬਣਾ ਲੈਂਦੇ ਹਾਂ, ਉਹਦੇ ਨਾਲ ਮੇਰੇ ਕੋਲ ਤਾਂ ਕਾਫੀ ਵਾਰ ਹੋ ਚੁੱਕਿਆ ਹੈ, ਕਦੀ ਛੋਟਾ ਹੋ ਜਾਂਦਾ ਹੈ, ਕਦੀ ਵੱਡਾ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਬਿਲਕੁਲ ਵੀ ਛੋਟਾ ਵੱਡਾ ਨਹੀਂ ਹੁੰਦਾ ਔਰ ਸਾਡਾ ਬਿਲਕੁਲ ਐਨ ਜਿੰਨਾ ਆਪਾਂ ਰੱਖਿਆ ਹੁੰਦਾ ਹੈ, ਉਨਾ ਹੀ ਬਿਲਕੁਲ ਆਉਂਦਾ ਹੈ, ਠੀਕ ਹੈ ਜੀ। ਆਹ ਵੇਖੋ, ਸਾਡੇ ਸਾਰੇ ਜਿਹੜੇ ਨੇ ਜੁਆਇੰਟਸ ਕੰਪਲੀਟ ਹੋ ਗਏ ਨੇ। ਇਹ ਵੇਖੋ, ਫਿਰ ਇਸ ਤਰੀਕੇ ਦੇ ਨਾਲ ਆਪਾਂ ਕੀ ਕਰਨਾ ਹੈ, ਉੱਪਰ ਆਪਾਂ ਇਹਨੂੰ ਡਬਲ ਫੋਲਡ ਕਰਕੇ ਕਛਹਿਰੇ ਨੂੰ ਫਿਰ ਆਪਾਂ ਉਹਦੀ ਆਸਣ ਦੀ ਹਲਕੀ ਹਲਕੀ ਛਾਂਟ ਲਾ ਲੈਣੀ ਹੈ, ਕਿਉਂਕਿ ਅਗਰ ਆਸਣ ਤੋਂ ਆਪਾਂ ਬਿਲਕੁਲ ਐਡਾ ਚੌੜਾ ਹੀ ਰੱਖਦੇ ਹਾਂ ਨਾ ਜਦੋਂ, ਤੇ ਫਿਰ ਉਹ ਇੱਕ ਅਜੀਬ ਜਿਹਾ ਪਿੱਛੇ ਨਾ ਇੱਕ ਮਤਲਬ ਵਲ ਜਿਹੇ ਪੈਂਦੇ ਨੇ, ਜੋ ਕਿ ਚੰਗੇ ਨਹੀਂ ਲੱਗਦੇ, ਠੀਕ ਹੈ। ਆਪਾਂ ਕੀ ਕਰਨਾ ਹੈ ਕਿ ਇੱਥੇ ਪੌਂਚੇ ਬਣਾਉਣੇ ਨੇ ਔਰ ਇਸ ਸਾਈਡ ਆ ਹੈ ਸਾਡਾ ਆਸਣ, ਔਰ ਕਮ ਸੇ ਕਮ 1.5 ਇੰਚ ਦੀ, ਔਰ ਜਿੰਨਾ ਵੈਸੇ ਤੁਸੀਂ ਪਾਉਣਾ ਚਾਹੁੰਦੇ ਹੋ, ਕਿੰਨੀ ਕੁ ਢਾਲ ਰੱਖਣੀ ਹੈ, ਜਾਂ ਤੁਸੀਂ ਆਪਣੇ ਮੀਜ਼ਰ ਦੇ ਅਕੋਰਡਿੰਗ ਇਹਨੂੰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਆਪਾਂ ਹਲਕੀ ਹਲਕੀ ਢਾਲ ਪਾਉਣੀ ਹੈ ਤਾਂ ਕਿ ਸਾਡਾ, ਠੀਕ ਹੈ ਜੀ, ਉਹ ਵਲ ਜੇ ਨਾ ਪੈਣ ਸੈਂਟਰ ਦੇ ਵਿੱਚ, ਔਰ ਖਾਸ ਕਰਕੇ ਮੈਂਸ ਦੇ ਵਿੱਚ।